Bhartiya Janata party. ਯਾਰ ਠੰਡੇ ਪੈ ਗਏ ਯਾਰ, ਚਾਹ ਪੀ ਲੈਣੀ, ਕੋਈ ਗੱਲ ਨਹੀਂ। Bhartiya Janata party.
ਵੀਰੇ, ਪਿੱਛੇ ਆ ਥੋੜਾ ਜਿਹਾ।
ਬਹੁਤ ਲੋਕ ਬਾਹਰ ਦੇਖ ਰਹੇ ਆ ਕਿ ਬੀਬੀ ਸਾਹੀ ਜੀ ਦੇ ਘਰ ਕਿੰਨਾ ਕੁ ਇਕੱਠ ਆ। ਕਮ ਸੇ ਕਮ ਉਹਨਾਂ ਨੂੰ ਆਵਾਜ਼ ਚੰਗੀ ਤਰੀਕੇ ਨਾਲ ਸੁਣਾ ਦਿਓ ਵੀ ਇੱਥੇ ਬਹੁਤ ਵੱਡਾ ਇਕੱਠ ਆ, ਸਾਰੇ Bhartiya Janata party ਨਾਲ ਖੜੇ ਨੇ। Bhartiya Janata party, Bhartiya Janata party. ਸਾਡੇ ਵਿੱਚ ਪ੍ਰੈਸ ਵਾਲੇ ਵੀਰ ਕੌਸ਼ਲ ਜੀ, ਝਾਵਰ ਜੀ, ਨਿੱਕੂ ਜੀ, ਇੰਦਰਜੀਤ ਜੀ, ਹੋਰ ਸਾਡੇ ਬਹੁਤ ਵੀਰ ਇੱਥੇ ਆਏ ਨੇ। ਸਾਹੀ ਪਰਿਵਾਰ ਵੱਲੋਂ, Bhartiya Janata party ਵੱਲੋਂ, ਦਸੂਹਾ ਪਰਿਵਾਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਾਡੇ Punjab president Sunil Jakhar ਜੀ ਅੱਗੇ, ਉਹ ਸਾਨੂੰ ਆਪਣਾ ਮਾਰਗਦਰਸ਼ਨ ਦੇਣਗੇ। Sunil Jakhar ਜੀ।
भारत माता की जय! भारत माता की
ਜੈ! ਹਾਂ, ਠੀਕ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਸਾਰਿਆਂ ਦੇ ਹਰਦਿਲ ਅਜ਼ੀਜ਼
ਹੱਥ ਨਾ ਹਿਲਾ।
ਹਿੰਦੁਸਤਾਨ ਦੀ ਕੈਬਨਿਟ ਦੇ ਵਿੱਚ ਵਜ਼ੀਰ ਆਦਰਨੀਯ ਸੋਮ ਪ੍ਰਕਾਸ਼ ਜੀ, ਬਹੁਤ ਹੀ ਸਤਿਕਾਰਯੋਗ ਸਾਡੇ MLA Mukerian Mahajan ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜੇ ਫਾਰਮਰ ਮਿਨਿਸਟਰ hoshiarpur ਤੋਂ ਨੁਮਾਇੰਦਗੀ ਕਰਦੇ ਰਹੇ ਸੁੰਦਰ ਸ਼ਾਮ ਅਰੋੜਾ ਜੀ, ਫਾਰਮਰ MLA ਬਹੁਤ ਹੀ ਸਤਿਕਾਰਯੋਗ ਸਾਡੇ ਬੀਬੀ ਜੋਸ਼ ਜੀ, ਬਹੁਤ ਹੀ ਸਤਿਕਾਰਯੋਗ ਫਾਰਮਰ MLA ਸੀਮਾ ਰਾਣੀ ਜੀ, ਮੰਚ ਤੇ ਬਿਰਾਜਮਾਨ ਰਾਣਾ ਜੀ, ਸਾਰੇ ਪਤਵੰਤੇ ਸੱਜਣ, ਮੇਰੇ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਸਾਰੇ ਇਸ ਇਲਾਕੇ ਦੇ ਪਤਵੰਤੇ ਸੱਜਣੋ, ਤੇ ਜਿਨ੍ਹਾਂ ਵਾਸਤੇ ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਹਾਂ, ਬੀਬੀ ਅਨੀਤਾ ਸੋਮ ਪ੍ਰਕਾਸ਼ ਜੀ, ਆਓ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਹਾਲਾਤਾਂ 'ਚ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਮੇਰੀ ਕੱਲ ਸ਼ਾਮ ਨੂੰ ਹੀ ਗੱਲ ਹੋ ਰਹੀ ਸੀ ਮਿਸਿਸ ਸਾਹੀ ਨਾਲ। ਤੇ ਉਹਨਾਂ ਦਾ ਵਾਰ-ਵਾਰ ਇੱਕ ਹੀ ਸੀਗਾ ਵੀ ਟਾਈਮ ਤੇ ਪਹੁੰਚੋ, ਟਾਈਮ ਤੇ ਪਹੁੰਚੋ। ਮੈਂ ਕਿਹਾ ਜੀ, ਮੈਂ ਆਪਣੇ ਕੰਨੀਓਂ ਕੋਸ਼ਿਸ਼ ਹਮੇਸ਼ਾ ਹੀ ਕਰਦਾ ਵੀ ਕਿਸੇ ਨੂੰ ਇੰਤਜ਼ਾਰ ਨਾ ਕਰਨੀ ਪਵੇ, ਕਿਉਂਕਿ ਮੈਨੂੰ ਆਦਤ ਨਹੀਂ ਵੀ ਮੈਂ ਕਿਸੇ ਦੇ ਜਾ ਕੇ ਬੂਹੇ ਤੇ ਬੈਠਾ ਫਿਰ ਝਾਕ ਹੀ ਕੇ ਜਾਵਾਂ। ਇਹ ਲੋਕ ਆਪ ਮੁਹਾਰੇ ਚੱਲ ਕੇ ਆਏ ਸਨ, ਕੋਈ ਕਿਸੇ ਦੀ ਤਨਖਾਹ ਤੇ ਜਾਂ ਕਿਸੇ ਨਾਲ ਨਹੀਂ ਆਏ। ਇਹ ਤਾਂ ਇਹਨਾਂ ਦਾ ਬੜੱਪਣ ਹੈ ਵੀ ਇਹ ਜੀ ਆਪਣਾ ਕੰਮ ਛੱਡ ਕੇ, ਫਸਲਾਂ ਤਿਆਰ ਖੜੀਆਂ, ਵੱਢੀ ਲੱਗੀ ਹੋਈ ਹੈ ਵਾਢੀ, ਤੇ ਇਹ ਸਾਰੇ ਛੱਡ ਕੇ ਆਏ ਹੈ। ਇਹ ਇਹਨਾਂ ਦਾ ਬੜੱਪਣ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਘੱਟੋ ਘੱਟ ਜਿਨ੍ਹਾਂ ਨੂੰ ਬੁਲਾਇਆ ਉਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ। ਪਰ ਜੋ ਕਾਰਨ ਬਣੇ ਜਿਸ ਕਿਸਮ ਨਾਲ ਕੱਲ੍ਹ, ਉਹ ਅੱਜ ਹਸਪੀਟਲ 'ਚ ਹੈ ਮੈਡਮ ਸਾਹੀ। ਪਰ ਮੈਂ ਡਾਕਟਰ ਸਾਹਿਬ ਇਸ ਗੱਲ ਦਾ ਵਾਹਿਗੁਰੂ ਅੱਗੇ ਮੈਂ ਸ਼ੁਕਰਾਨਾ ਵੀ ਕਰਦਾ ਵੀ ਜਿਸ ਕਿਸਮ ਨਾਲ ਡਿੱਗੇ ਸੀ, ਨਾਰਮਲੀ ਉਹ ਪੈਲਵਿਕ ਫ੍ਰੈਕਚਰ ਜਿਹੜਾ ਹੈ ਉਹ ਬੜਾ ਇਸ ਏਜ 'ਚ ਆ ਕੇ ਪ੍ਰੋਬਲਮ ਹੋ ਜਾਂਦੀ ਹੈ, ਪਰ ਉਹ ਬਚਤ ਰਹਿ ਗਈ। ਸੋ ਮੈਂ ਸਮਝਦਾ ਵੀ ਆਪਣੇ ਵਾਸਤੇ ਆਉਣ ਵਾਲੇ ਸਮੇਂ 'ਚ ਉਹ ਵੀ ਤੁਹਾਡੇ ਨਾਲ। ਭੈਣ ਜੀ, ਮੈਂ ਅਨੀਤਾ ਜੀ, ਮੈਂ ਅੱਜ ਸਮਝ ਗਿਆ ਗੱਲ ਸਾਰੀ ਜਿਹੜੀ ਤੁਸੀਂ ਦੱਸੀ ਹੈ ਵੀ ਕਿਉਂ ਅੱਜ ਤੁਸੀਂ ਕਿਹਾ ਜਦੋਂ ਮੈਂ ਉਹਨਾਂ ਨੂੰ ਮਨਾਇਆ ਸੀਗਾ ਵੀ ਆਓ ਚਲੋ ਅੱਗੇ ਤਕੜੇ ਹੋ ਕੇ ਕੰਮ ਕਰੀਏ, ਤੇ ਉਹਨਾਂ ਨੂੰ ਘਰੋਂ ਕੱਢ ਕੇ ਤੁਸੀਂ ਰਾਜਨੀਤੀ ਦੇ ਵਿੱਚ ਐਂਟਰ ਕੀਤਾ, ਤੇ ਅੱਜ ਇਸੇ ਕਰਕੇ ਉਹਨਾਂ ਨੇ ਵੀ ਮਨ ਬਣਾਇਆ ਵੀ ਵਾਪਸ ਘਰ ਵਾਪਸੀ ਦਾ ਸਮਾਂ ਆ ਗਿਆ। ਮੈਨੂੰ ਮੌਕਾ ਮਿਲਿਆ ਸਾਥੀਓ ਸਾਹੀ ਸਾਹਿਬ ਨਾਲ ਵੀ ਕੰਮ ਕਰਨ ਦਾ। ਮੈਨੂੰ ਮੌਕਾ ਮਿਲਿਆ ਬਤੌਰ ਐਮਐਲਏ ਉਹਨਾਂ ਦੇ ਨਾਲ, ਮਿਸਿਸ ਸਾਹੀ ਦੇ ਨਾਲ ਵੀ, ਉਦੋਂ ਮੈਂ ਲੀਡਰ ਆਫ ਆਪੋਜੀਸ਼ਨ ਦੀ ਜ਼ਿੰਮੇਵਾਰੀ ਮੇਰੇ ਤੇ ਸੀ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਤੇ ਸਾਡੇ ਨਾਲ ਰਣਜੀਤ ਜੀ ਅੱਜ ਉਚੇਚੇ ਤੌਰ ਤੇ ਫਾਰਮਰ ਐਮਐਲਏ ਮਜੀਠੇ ਤੋਂ ਚੱਲ ਕੇ ਇੱਥੇ ਆ ਕੇ ਜੁੜੇ ਆ। ਇਹਨਾਂ ਦਾ ਮੈਂ ਸਪੈਸ਼ਲੀ ਧੰਨਵਾਦੀ ਵੀ ਹਾਂ, ਕਿਉਂਕਿ ਗੁਸਤਾਖੀ ਸਾਡੀ ਹੈ, ਸਾਨੂੰ ਉੱਥੇ ਜਾ ਕੇ ਇਹਨਾਂ ਨੂੰ ਸਵਾਗਤ ਕਰਨਾ ਚਾਹੀਦਾ ਸੀ। ਮੈਂ ਟਿੱਕਾ ਸਾਹਿਬ ਤੇ ਤੁਹਾਡੇ ਸਾਰਾ ਰੰਧਾਵਾ ਸਾਹਿਬ ਦਾ ਬੜੱਪਣ ਹੈ ਵੀ ਇੰਨੀ ਦੂਰ ਚੱਲ ਕੇ ਖੇਚਲ ਕਰਕੇ ਆਏ ਆ, ਕਿਉਂਕਿ ਇੱਕ ਇੱਕ ਦਿਨ ਕੀਮਤੀ ਹੈ। ਪਰ ਦੋਨਾਂ 'ਚ ਅੱਛਾਈ ਸਾਹੀ ਸਾਹਿਬ ਦੇ ਅੰਦਰ ਵੀ ਤੇ ਅੱਛਾਈ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਅੰਦਰ, ਉਹ ਇੱਕ ਕਾਮਨ ਡਿਨੋਮੀਨੇਟਰ ਹੈ ਵੀ ਦੋਨਾਂ 'ਚ ਕੀ ਇੱਕ ਕਾਮਨ ਕੀ ਹੈ ਵੀ ਕਿਸ ਕਿਸਮ ਨਾਲ ਇਸ ਕਿਸਮ ਦੀ ਬੌਂਡਿੰਗ ਇਹਨਾਂ ਦੀ ਆਪਸ 'ਚ ਸੀ, ਉਹ ਇੱਕ ਅੱਛਾਈ ਹੈ। ਅੱਜ ਪ੍ਰੋਗਰਾਮ ਤਾਂ ਅਗਾਂਹ ਪਿਛਾਂਹ ਹੋਣ ਲੱਗਿਆ ਸੀ ਸੋਮ ਪ੍ਰਕਾਸ਼ ਜੀ, ਕੁਝ ਤਾਂ ਤੁਹਾਡੀ ਅੱਖ ਦੀ ਸ਼ਰਮ, ਕੁਝ ਅਨੀਤਾ ਜੀ ਦੀ ਸ਼ਰਮ। ਮੈਂ ਇਸ ਕਰਕੇ ਅੱਜ ਤੁਹਾਡੇ ਵਿਚਾਲੇ ਇੱਥੇ ਬੈਠਾ ਕਿਉਂਕਿ ਅੱਜ ਰਾਜਨੀਤੀ 'ਚ ਮੇਰੇ ਸਾਥੀ ਇੱਥੇ ਅਮਿਤ ਜੀ ਕਹਿ ਰਹੇ ਸੀ, ਵੱਡੇ ਲੀਡਰਾਂ ਦੀ ਗੱਲ ਕਰ ਰਹੇ ਸੀ, ਤੁਸੀਂ ਕਹੇ ਬਹੁਤ ਵੱਡੇ ਲੀਡਰ, ਸਭ ਵੱਡੇ ਛੋਟੇ, ਛੋਟੇ ਨਹੀਂ ਸਭ ਚੰਗੇ ਲੀਡਰਾਂ ਦੀ ਲੋੜ ਹੈ। ਮੈਂ ਤਾਂ ਕਹੂੰਗਾ ਚੰਗੇ ਬੰਦਿਆਂ ਦੀ ਲੋੜ ਹੈ।
ਚੰਗੇ ਬੰਦੇ ਸਾਹਿਬ, ਅਰੋੜਾ ਸਾਹਿਬ ਨੇ ਗੱਲ ਕੀਤੀ ਵੀ ਸ਼ਾਹੀ ਜੀ ਜਦੋਂ ਜਿੱਤੇ ਹੈ, ਪੈਦਲ ਚੱਲ ਕੇ ਚਿੰਤਪੁਰਨੀ ਮੰਦਰ ਗਏ, ਬਹੁਤ ਅੱਛਾ ਕੀਤਾ, ਆਸਥਾ ਹੈ। ਦੁਨੀਆ ਕੋਈ ਸਾਲਾਸਰ ਚੱਲ ਕੇ ਜਾਂਦੀ ਹੈ, ਕੋਈ ਚਿੰਤਪੁਰਨੀ ਜਾਂਦਾ ਹੈ, ਕੋਈ ਵੈਸ਼ਨੋ ਦੇਵੀ ਜਾਂਦਾ ਹੈ, ਹੇਮਕੁੰਟ ਸਾਹਿਬ ਲੋਕ ਜਾਂਦੇ ਸਾਹਿਬ, ਇੰਨੀ ਬਰਫਾਨੀ ਇਸ ਇਲਾਕੇ 'ਚ। ਹੁਣ ਤਾਂ ਚਲੋ ਉੱਥੇ ਰੋਪਵੇ ਬਣ ਰਿਹਾ, ਹੋਰ ਸਾਲ ਦੋ ਸਾਲ ਨੂੰ ਕੰਪਲੀਟ ਹੋ ਜਾਊਗਾ। ਆਸਥਾ ਨਾਲ ਜਾਂਦੇ। ਆਸਥਾ ਤੇ ਪਖੰਡ, ਇਸ 'ਚ ਫਰਕ ਸਮਝਣਾ ਪਊਗਾ ਸਾਹਿਬ। ਮੈਂ ਅੱਜ ਇੱਥੇ ਖੜਾ ਇਸ ਮੰਚ ਦੇ ਉੱਤੇ ਸਾਹਿਬ, ਮੈਨੂੰ ਕੋਈ ਕਹਿਣ 'ਚ ਸੰਕੋਚ ਨਹੀਂ ਸਾਹਿਬ, ਧਰਮ ਪਰਿਵਰਤਨ ਵਾਲੀ ਗੱਲ ਹੁੰਦੀ ਹੈ। 50 ਸਾਲ ਬਾਅਦ ਕਾਂਗਰਸ ਛੱਡ ਕੇ ਇੱਥੇ ਖੜਾ, ਇਸ ਪਖੰਡ ਕਰਕੇ ਖੜਾ ਸਾਹਿਬ। ਲੋਕ ਪਖੰਡ ਕਰਦੇ ਸਨ। ਮੈਂ ਮਾੜਾ, ਫਿਰ ਮਾੜਾ ਮਾੜੇ ਨੂੰ ਮਾੜੇ ਕਰਕੇ ਐਕਸੈਪਟ ਕਰਦੇ। ਸਾਰੇ ਕਿਹੜੇ ਇੱਥੇ ਰੱਬ ਹੀ ਤੁਰੇ ਫਿਰਦੇ ਜੀ, ਮਾੜੇ ਬਥੇਰੇ ਤੁਰੇ ਫਿਰਦੇ ਆ। ਕਿਸੇ ਨਾਲ ਥੋੜੀ ਬਣਦੀ ਹੈ, ਚੰਗੇ ਮਾੜੇ ਸਾਰੇ ਆ ਸਭ। ਪਰਮਾਤਮਾ ਤਾਂ ਆਪਣੇ 'ਚ ਕੋਈ ਨਹੀਂ, ਆਪਾਂ ਅੰਦਰ ਝਾਤੀ ਮਾਰ ਕੇ ਦੇਖੀਏ, 150 ਨੂੰ ਸਮੇਲ 'ਚ ਹੋਣਾ। ਮੈਂ ਕਿਸੇ ਨੂੰ ਕਿਵੇਂ ਕਰੈਕਟਰ ਸਰਟੀਫਿਕੇਟ ਦੇ ਲਿਆ, ਪਰ ਮੇਰਾ ਮੰਨਣਾ ਮੈਂ ਚਾਹਿਆ ਤੁਹਾਨੂੰ ਪਸੰਦ ਹੈ, ਬਹੁਤ ਵਧੀਆ, ਨਹੀਂ ਤਾਂ ਸਮਝ ਰਹਿ ਜੇ। ਜਿਹੜੇ ਲੋਕ ਪਖੰਡ ਕਰਦੇ ਹਨ, ਜਿਹੜੇ ਕੱਲ੍ਹ ਤਾਈਂ ਕਹਿੰਦੇ ਸੀਗੇ ਵੀ ਪੰਜਾਬ ਦੇ ਅੰਦਰ ਹਿੰਦੂ ਸਿੱਖ ਮਸਲੇ ਤੇ ਕਰਕੇ ਜੇ ਹਿੰਦੂ ਆ ਗਿਆ ਤਾਂ ਅੱਗ ਲੱਗ ਜੂਗੀ। ਅੱਜ ਟਿੱਕਾ ਜੀ ਉੱਥੇ ਉਹ ਕਨ੍ਹਈਆ ਉਹ ਗੀਤ ਗਾਈ ਜਾਂਦਾ ਹੈ ਲੁਧਿਆਣੇ ਦੇ ਅੰਦਰ, ਤੇ ਉਹੀ ਲੋਕ ਜਿਹੜੇ ਕਹਿੰਦੇ ਸੀ ਹਿੰਦੂ ਬਣ ਗਿਆ ਤਾਂ ਪੰਜਾਬ 'ਚ ਅੱਗ ਲੱਗ ਜੂ, ਉੱਥੇ ਨੱਚੀ ਜਾਂਦੇ ਆ। ਅੱਜ ਉਹਨਾਂ ਨੂੰ ਭਗਵਾਨ ਰਾਮ ਯਾਦ ਆ ਗਏ ਸਾਹਿਬ। ਇਸ ਪਖੰਡ ਦੇ ਖਿਲਾਫ ਆ ਸਾਹਿਬ। ਤੁਸੀਂ ਨਹੀਂ ਮੰਨਦੇ, ਨਾ ਮੰਨੋ ਸਾਹਿਬ। ਦੇਖੋ, ਇਹ ਸਾਰੇ ਕਹਿਣਗੇ, ਤੁਸੀਂ ਸੁਨੀਲ ਕੀ ਕਹਿਣ ਲੱਗੇ? ਮੈਂ ਕਹਿੰਦਾ ਵੀ ਰਾਹੁਲ ਗਾਂਧੀ ਨੂੰ ਕਹਿ ਦੋ ਕਿ ਗੱਲ ਤੇ ਤਾਂ ਖੜਾ ਹੈ ਵੀ ਮੈਂ ਨਹੀਂ ਜਾਂਦਾ ਜੀ, ਮੋਦੀ ਸਾਹਿਬ ਦੇ ਹੁੰਦੇ ਮੈਂ ਨਹੀਂ ਰਾਮ ਮੰਦਰ ਜਾਂਦਾ। ਇਹ ਸਾਰੇ ਪਤੰਦਰ, ਸਾਰੇ ਕਹਿੰਦੇ ਸੀ ਵੀ ਰਾਮ ਮੰਦਰ ਨਹੀਂ ਜੀ ਮਾੜਾ, ਸਾਰੇ ਜਾ ਕੇ ਆਏ। ਜਦੋਂ ਵੋਟਾਂ ਆ ਗਈਆਂ, ਸ਼੍ਰੀਮਾਨ ਜੀ ਆ ਜਲੰਧਰ ਤੇ ਸਣੇ ਪਰਿਵਾਰ ਜਾ ਕੇ ਉੱਥੇ ਸ਼ਰਮਾ ਜੀ ਉੱਥੇ ਜਾ ਕੇ ਫੋਟੋ ਖਿਚਾ ਕੇ, ਉੱਥੇ ਬੰਦ ਕਪਾਟ ਬੰਦ ਸੀਗੇ, ਬਾਹਰ ਫੋਟੋ ਖਿਚਾਈ ਜਾਂਦੇ। ਤੁਸੀਂ ਕੋਈ ਫੋਟੋ ਇੱਥੇ ਸੈਲਫੀ ਖਿਚਾਉਣਾ ਹੈ? ਸੈਲਫੀ ਲੈ ਕੇ ਬਹਿ ਗਈ। ਇੱਕ ਤਾਂ ਪੰਜਾਬ ਨੇ ਤਾਂ ਸਾਡੇ ਮੁੱਖ ਮੰਤਰੀ ਨੂੰ ਬਿਮਾਰੀ ਲੱਗੀ ਹੈ, ਬਾਕੀ ਲੀਡਰਾਂ ਨੂੰ ਲੱਗੀ ਹੈ। ਮੇਰੇ ਸੈਲਫੀਆਂ, ਸੈਲਫੀ ਕਰੋ, ਸੈਲਫੀ ਕਰਕੇ। ਸਾਹਿਬ, ਸੈਲਫੀਆਂ ਨਾਲ ਨਹੀਂ ਭਗਵਾਨ ਕਿਸੇ ਦਾ ਹੁੰਦਾ। ਤੁਹਾਨੂੰ ਕੱਲ੍ਹ ਹਿੰਦੂ ਮਾੜੇ ਲੱਗਦੇ ਸੀ, ਅੱਜ ਤੁਹਾਨੂੰ ਹਿੰਦੂ ਚੰਗੇ ਹੋਏ ਖੜੇ ਆ। ਵੱਡਾ ਛੋਟਾ ਕੋਈ ਨਹੀਂ ਹੈ ਸਾਹਿਬ, ਸੋਚ ਵੱਡੀ ਹੋਣੀ ਚਾਹੀਦੀ ਹੈ। ਆ ਪੰਜਾਬ ਦੇ ਅੰਦਰ ਕਾਂਗਰਸ ਨੇ ਸਭ ਤੋਂ ਵੱਡੀ, ਅਗਰ ਕੋਈ ਕਹਿੰਦਾ ਬੇਵਕੂਫੀ ਕੀਤੀ ਹੈ, ਜਾਂ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ party ਸਾਹਿਬ, ਇੱਥੇ ਜਿਹੜਾ ਲੋਕਾਂ 'ਚ ਮੈਂ ਗੱਲ ਕਰੀ ਹੈ ਨਾ, ਮੈਂ ਕੋਈ, ਉਹ ਕਹਿੰਦੇ ਨੇ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦਾ ਗੁੜ ਲੋਟਾਂ ਕੋਈ ਤੋੜੀ ਜੇ ਨਹੀਂ, ਗੁੜ ਹੋਵੇ ਨਾ, ਢੇਲੀ ਹੋਵੇ, ਬਾਹਰ ਪਬਲਿਕ 'ਚ ਭੰਨਣੀ ਪੈਂਦੀ ਹੈ ਸਾਹਿਬ, ਐ ਨਹੀਂ ਅੰਦਰ ਤੁਸੀਂ ਅੰਗੂਠੇ ਨਾਲ ਤੋੜ ਲੋਗੇ। ਤੇ ਲੋਕਿਆ ਗੱਲ ਨਹੀਂ ਹੋ ਸਕਦੀ ਸਾਹਿਬ। ਕੋਈ ਵੀ party, ਜਿਹੜਾ ਇੱਥੇ ਇੱਕ ਨਜ਼ਰੀਏ ਨਾਲ ਦੇਖ ਕੇ ਵੀ 33% ਵੋਟ ਇਸ ਕੌਮ ਦੀ ਹੈ, 25% ਇਸ ਕੌਮ ਦੀ ਹੈ, 40% ਇਸ ਕੌਮ ਦੀ ਹੈ, ਉਹ ਬੰਦਾ ਕਦੇ ਕਾਮਯਾਬ ਇੱਥੇ ਪੰਜਾਬ ਦੇ ਅੰਦਰ ਤਾਂ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਇੱਥੇ ਤਾਂ ਉਹ ਹੀ ਕਾਮਯਾਬ ਹੋਊਗਾ ਜਿਹਦਾ ਦਿਲ ਵੱਡਾ ਹੋਵੇ, ਸੋਚ ਵੱਡੀ ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੋਊਗਾ ਸਭ, ਉਹ ਬੰਦਾ ਹੀ ਸਰਕਾਰ ਬਣਾਊਗਾ, ਨਹੀਂ ਤਾਂ ਪੰਜਾਬ ਦਾ ਬੇੜਾ ਗਰਕ ਹੋ ਜਾਊਗਾ। ਗੁਰੂ ਸਾਹਿਬਾਨ ਨੇ ਸਾਨੂੰ ਕੀ ਸਿਖਾਇਆ ਸੀ? ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਤੇ ਪਤੰਦਰੋ, ਤੁਸੀਂ ਇੱਥੇ ਅੱਗ ਲਾਈ ਜਾਂਦੇ ਹੋ। ਇੱਥੇ ਆ ਕੇ ਕਿਲੀ ਉਦੋਂ ਲਾ ਕੀ ਕਹਿੰਦੇ ਜੀ, ਆ ਹਿੰਦੂ ਆ ਗਿਆ, ਅੱਗ ਲੱਗ ਗਈ ਪੰਜਾਬ 'ਚ। ਯਾਰ, 50 ਸਾਲ ਦੇ ਬਾਅਦ Sunil Jakhar ਮਾਚਿਸ ਦੀ ਡੱਬੀ ਲੱਗਣ ਲੱਗਿਆ ਉਹਨਾਂ ਨੂੰ। 50 ਸਾਲ ਕਿਸੇ ਨੇ ਮੈਨੂੰ ਪੁੱਛਿਆ ਵੀ ਤੇਰੀ ਜਾਤ ਕੀ ਹੈ? ਕਿਸੇ ਨੇ ਮੈਨੂੰ ਨਹੀਂ ਪੁੱਛਿਆ। ਇਹ ਬਾਦਲ ਸਾਹਿਬ ਨੇ ਮੈਨੂੰ ਭੀਖਾ ਜੀ ਦੇ ਅਸੈਂਬਲੀ 'ਚ ਕਹਿ, ਕਹਿੰਦਾ, ਜਾਖੜ ਸਾਹਿਬ, ਮੈਂ ਤੁਹਾਡੀ ਤਕਰੀਰ ਬੜਾ ਧਿਆਨ ਨਾਲ ਸੁਣ ਰਿਹਾ ਸੀ, ਤੁਸੀਂ 40% ਹਿੰਦੀ ਬੋਲ ਗਏ, 20% ਵਿਚਾਲੇ ਤੁਸੀਂ ਇੰਗਲਿਸ਼ ਦੱਬ ਗਏ ਤੇ ਬਾਕੀ 40% ਤੁਸੀਂ ਪੰਜਾਬੀ ਬੋਲਦੇ ਹੋ। ਮੈਂ ਦੇਖਿਆ ਤੁਸੀਂ ਪੰਜਾਬੀ ਚੰਗੀ ਬੋਲ ਲੈਂਦੇ ਹੋ, ਪੰਜਾਬੀ ਬੋਲਿਆ ਕਰੋ। ਮੈਂ ਖੜਾ ਹੋ ਗਿਆ, ਮੈਂ ਕਿਹਾ, ਬਾਦਲ ਸਾਹਿਬ, ਸੌਰੀ, ਤੁਸੀਂ ਵੱਡੇ ਹੋ, ਚੀਫ ਮਿਨਿਸਟਰ ਹੋ, ਸ਼ੋਭਾ ਨਹੀਂ ਦਿੰਦਾ ਤੁਹਾਡੀ ਗੱਲ ਵਿਚਾਲੇ ਟੋਕਾਂ ਮੈਂ, ਪਰ ਮੈਂ ਕਿਹਾ ਜੀ ਗੱਲ ਮੇਰੇ ਤੋਂ ਜਾਂਦੀ ਨਹੀਂ ਜਿਹੜੀ ਤੁਸੀਂ ਕਹਿ ਦਿੱਤੀ। ਮੈਂ ਕਿਹਾ ਜੀ ਆਹ ਪੰਜਾਬ ਹੈ, ਅੱਜ ਤਾਂ ਇਹਦਾ ਭੈਣ ਲਕਸ਼ਮੀ ਕਾਂਤ ਦਾ ਚਾਵਲਾ ਉਹ ਮੰਤਰੀ ਸੀ, ਮੈਂ ਕਿਹਾ ਜੋ ਨਹੀਂ ਖੜੇ ਹੋ, ਸੰਸਕ੍ਰਿਤ ਨੂੰ ਬੋਲਣ ਲੱਗ ਜਾਂਦੇ, ਕੀ ਰੋਕ ਲਓਗੇ ਤੁਸੀਂ? ਇਹ ਜਿੱਥੇ ਤਾਈਂ ਪੰਜਾਬੀ ਦਾ ਸਵਾਲ ਹੈ। ਮੈਂ ਕਿਹਾ ਜੀ, ਸੁਖਬੀਰ ਜੀ ਬੈਠੇ ਸੀਗੇ, ਡਿਪਟੀ ਚੀਫ ਮਿਨਿਸਟਰ ਸੀਗੇ ਉਹ। ਮੈਂ ਕਿਹਾ ਸੁਖਬੀਰ ਜੀ ਬੈਠੇ, ਮੇਰਾ ਤਾਂ ਸੁਖਬੀਰ ਜੀ ਦਾ ਟੈਸਟ ਕਰਾ ਦਿਓ ਪੰਜਾਬੀ 'ਚ। ਮੈਂ ਫਸਟ ਕਲਾਸ ਫਸਟ ਪਾਸ ਹੋਊਗਾ ਤੇ ਫੇਲ ਹੋਣਗੇ, ਕਿਉਂਕਿ ਉਹ ਜਿਹੜੇ ਸਕੂਲ 'ਚ ਪੜ੍ਹੇ ਉੱਥੇ ਪੰਜਾਬੀ ਹੈ ਹੀ ਨਹੀਂ ਸੀ, ਸੋਹਣੇ ਉਹਦੇ ਕਸੌਲੀ 'ਚ ਪੜ੍ਹੇ, ਸਨਾਤ ਤੋਂ ਪੰਜਾਬੀ ਹੈ ਨਹੀਂ, ਉੱਥੇ ਤੁਹਾਨੂੰ ਪਤਾ ਨਾ, ਮੈਂ ਜਵਾਨ ਬੱਚਿਆਂ ਨੂੰ ਪਤਾ, ਉੱਥੇ ਪੰਜਾਬੀ ਨਹੀਂ ਪੜ੍ਹਾਉਂਦੇ। ਮੈਂ ਕਿਹਾ ਫੇਲ ਹੋਣਗੇ, ਪਰ ਮੈਂ ਕਿਹਾ ਮੈਂ ਬੋਲੂੰਗਾ ਉਹ ਜਿਹੜਾ ਮੈਨੂੰ ਪਸੰਦ ਹੈ। ਮੈਂ ਕਿਹਾ ਜੀ ਤੁਹਾਡੇ ਜਿਹੜੇ ਬੈਠੇ ਆ ਇੱਥੇ ਅੱਧੇ ਤਾਂ ਜਿਵੇਂ ਹੁਣ ਕਾਂਗਰਸ ਵਾਲੇ ਨਕਲੀ, ਮੇਰਾ ਮੰਨਣਾ ਸਾਹਿਬ, ਸਿਰ ਤੇ ਦਸਤਾਰ ਬੰਨ੍ਹ ਕੇ ਸਰਦਾਰ ਨਹੀਂ ਬਣਿਆ ਜਾ ਸਕਦਾ। ਗੁਰੂ ਮਹਾਰਾਜ ਦੀ ਬਾਣੀ ਜਦੋਂ ਤਾਈਂ ਧਾਰਨ ਨਹੀਂ ਕਰਦੇ ਅੰਦਰ ਤਾਈਂ, ਉਦੋਂ ਤਾਈਂ ਨਹੀਂ ਸਰਦਾਰ ਕੁਹਾ ਸਕਦੇ। ਸਾਹਿਬ, ਵੱਡੀਆਂ ਮੁੱਛਾਂ ਵਾਲੇ ਤੁਰੇ ਫਿਰਦੇ ਇੱਥੇ ਤੁਹਾਡੇ। ਆ ਕਿੱਧਰ ਗਏ ਜੰਗੀ ਲਾਲ ਜੀ? ਤੁਹਾਡੇ ਨਾਲ ਭਗਵਾਨ ਕੇ ਬੈਠੇ ਹੈ। ਚੀਮਾ ਜੀ, ਤੁਹਾਨੂੰ ਭੁਗਤਣੇ ਪੈਣਗੇ। ਉਹ ਮੁੱਛਾਂ ਨਾਲ ਹੀ ਸਰਦਾਰੀ ਕਰਦੇ ਫਿਰਦੇ ਨੇ ਜੀ। ਇਹ ਕਹੇ ਉਹਨਾਂ ਨੂੰ ਆਹ ਨਹੀਂ ਪਤਾ, ਕਿਸੇ ਨੇ ਕਿਹਾ, ਕਹਿੰਦਾ ਮੁੱਛਾਂ ਨਾਲ, ਕਹਿੰਦਾ ਮਰਦ ਦੀ ਨਿਸ਼ਾਨੀ ਹੈ ਮੁੱਛਾਂ। ਉਹ ਕਹਿੰਦਾ ਫਿਰ ਤਾਂ ਸਾਰੇ ਚੂਹੇ ਹੋਣੇ ਸੀਗੇ, ਸਾਡੇ ਸਭ ਤੋਂ ਵੱਡੇ ਮਰਦ ਤਾਂ ਉਹ ਚੂਹੇ ਹੋਣੇ ਸੀਗੇ। ਇਹਨਾਂ ਦੀ ਸੋਚ ਹੀ ਬੜੀ ਮਾੜੀ ਹੈ ਨਾ। ਉਹ ਅੱਜ ਤੁਹਾਡੇ ਕੋਲ ਆ ਕੇ ਉੱਥੇ ਵੋਟਾਂ ਮੰਗਣਗੇ ਵੀ ਸਾਨੂੰ ਦਿਓ ਜੀ, ਵੋਟਾਂ ਦਿਓ। ਸਭ ਉਹ ਕਿਸ ਹਿਸਾਬ ਨਾਲ ਦੱਸਣਗੇ, ਕੀ ਕਹਿਣਗੇ ਕੀ?
ਕਿਸ ਕਿਸ ਕਿਸਮ ਨਾਲ ਜਾ ਕੇ ਕਿਸੇ ਨੂੰ ਵੋਟਾਂ ਮੰਗਣਗੇ, ਜਿਹੜੇ ਕੱਲ੍ਹ ਤੱਕ ਕਹਿੰਦੇ ਸੀ ਕਿ ਇੱਥੇ ਇਹੋ ਜਿਹੀ ਅੱਗ ਲੱਗ ਜੂ। ਪੰਜਾਬ ਨਹੀਂ ਅੱਗ ਲੱਗ ਸਕਦੀ ਸਾਹਿਬ। ਪੰਜਾਬ ਨੂੰ ਅੱਗ ਜੇ ਲਾਉਣ ਵਾਲੇ ਹੁੰਦੇ ਨਾ, ਪੰਜਾਬ ਦੇ ਲੋਕ ਅਗਰ ਇੰਨੇ ਕਮਜ਼ੋਰ ਹੁੰਦੇ ਇਹਨਾਂ ਵਾਂਗੂ, ਇਹਨਾਂ ਦੇ ਲੀਡਰਾਂ ਵਰਗੇ ਬੰਦੇ ਹੋ ਜਾਂਦੇ ਪੰਜਾਬੀ, ਤੇ ਸਭ ਪਾਕਿਸਤਾਨ ਦਾ ਲਈ ਬੈਠਾ ਮਾਚਿਸ ਛੱਡੋ ਤਾਂ ਮੇਰੇ ਖਿਆਲ ਗੈਸ ਦੀ ਟਾਰਚ ਲਈ ਬੈਠਾ, ਸਵੇਰੇ ਲਾ ਦੇਣੀ ਸੀ ਅੱਗ। ਜਿਹੜਾ ਕੰਮ AK-47 ਤੇ ਉੱਥੇ ਵਾਲੇ ਪਾਕਿਸਤਾਨ ਵਾਲੇ ਹੁਕਮਰਾਨ ਨਹੀਂ ਕਰ ਸਕੇ, ਉਹ ਕੋਸ਼ਿਸ਼ ਅੰਬਿਕਾ ਸੋਨੀ ਤੇ ਇਹ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਇੱਥੇ ਪੰਜਾਬ 'ਚ ਕਰਨ ਦੀ ਕੋਸ਼ਿਸ਼ ਕੀਤੀ। ਧੰਨ ਹੈ ਤੁਹਾਨੂੰ ਪੰਜਾਬੀਆਂ ਨੂੰ ਸਾਹਿਬ, ਧੰਨ ਹੈ ਤੁਹਾਨੂੰ, ਤੁਸੀਂ ਅੱਜ ਵੀ ਉਸੇ ਤਰ੍ਹਾਂ ਭਰਪੇ ਨਾਲ ਬੈਠੇ ਹੋ। ਮੈਂ ਇਸ ਗੱਲ ਦਾ ਸਦਕਾ ਕਰਦਾ, ਇਸ ਕਰਕੇ ਕਹਿਣਾ, Sunil Jakhar ਦੇ ਕਹੇ ਵੋਟ ਨਾ ਪਾਇਓ, ਕਿਸੇ ਵੀ ਫੰਨੇ ਖਾਨੇ ਕਹੇ ਵੋਟ ਨਾ ਪਾਇਓ, ਚੰਗੇ ਬੰਦੇ ਦੇਖ ਕੇ ਵੋਟ ਪਾਇਓ, ਚੰਗੇ ਬੰਦੇ ਦੇਖ ਕੇ। ਸਾਰਿਆਂ ਨੇ ਧੰਦਾ ਬਣਾ ਲਿਆ ਰਾਜਨੀਤੀ ਦਾ, ਧੰਦਾ ਬਣਾ ਕੇ ਆ ਜਾਂਦੇ ਇੱਥੇ, ਲੋਕਾਂ ਨੂੰ ਇੱਥੇ ਗੁੰਮਰਾਹ ਕਰਕੇ ਤੁਰ ਜਾਂਦੇ ਐ। ਬਾਅਦ ਚ ਕਹਿੰਦੇ ਅਸੀਂ ਬਦਲਾਵ ਲੈ ਕੇ ਆਵਾਂਗੇ। ਆਹ ਬਦਲਾਵ ਲਿਆ ਪਿਆ ਸਰ। ਅੱਧੀ ਕੈਬਨਿਟ ਜੇਲ੍ਹ 'ਚ ਬੈਠੀ ਹੈ, ਅਜੇ ਵੀ ਕਹਿੰਦੇ ਬਦਲਾਵ ਲੈ ਕੇ ਆ ਰਹੇ। ਮੈਂ ਸੁਣ ਰਿਹਾ ਸੀ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ ਕਹਿੰਦੇ ਮੈਂ ਹਫ਼ਤਾ ਪਹਿਲਾਂ ਕਹਿੰਦੇ ਮੈਂ ਜਾ ਕੇ ਆਇਆ ਉੱਥੇ ਤਿਹਾੜ ਜੇਲ੍ਹ। ਬੜਾ ਤੁਸੀਂ ਲੋਕ ਤਾਂ ਚਿੰਤਪੁਰਨੀ ਨਹੀਂ ਜਾਂਦੇ, ਤੁਸੀਂ ਤਿਹਾੜ ਜੇਲ੍ਹ ਜਾ ਕੇ ਕਮਾਲ ਹੋ ਗਿਆ। ਮੈਂ ਕਿਹਾ ਸੀ, ਉਦੋਂ ਵੀ ਕਿਹਾ ਸੀ, ਮੈਂ ਕਿਹਾ ਫਿਕਰ ਨਾ ਕਰੋ, ਜਿਹਨੇ ਜਿਹਨੇ ਜਿੱਥੇ ਜਿੱਥੇ ਜਾਣਾ ਪਹੁੰਚ ਜਾਣਗੇ, ਫਿਕਰ ਨਾ ਕਰੋ, ਐਡੇ ਕਾਹਲੇ ਨਾ ਪਾਓ, ਜੇ ਇੱਥੇ ਵੀ ਆਣੀ ਆਂਚ ਆਣੀ ਹੈ, ਪੰਜਾਬ 'ਚ ਵੀ ਆਊਗੀ ਆਂਚ ਆਊਗੀ, ਪਰ ਤੁਸੀਂ ਐਡੇ ਕਾਹਲੇ ਕਿਉਂ? ਚਲੋ ਚਲੇ ਗਏ ਜੀ। ਉਹਨਾਂ ਦਾ ਵੈਸੇ ਤਾਂ ਜਿੱਦਣ ਕੇਜਰੀਵਾਲ ਸਾਹਿਬ ਪਕੜੇ ਗਏ ਹੈ, ਉਹ ਦਿਨ ਭਗਵੰਤ ਮਾਨ ਜੀ ਦੇ ਇੱਥੇ ਜਸ਼ਨ ਮਨਾਇਆ ਗਿਆ ਰਾਤ ਨੂੰ, ਖੁੱਲ੍ਹ ਕੇ ਚੱਲੀ ਉਦੋਂ ਤੱਕ। ਬਹੁਤ ਮੋਟਾ ਕੰਮ ਸਾਹਿਬ ਦਾ। ਮਸਾਂ ਤਾਂ ਸੂਤ ਆਈ ਹੈ ਕਿ ਸਾਡੇ ਉੱਤੇ ਜਿਹੜੀ ਲਗਾਮ ਸੀ ਉਹ ਹਟ ਗਈ, ਚੰਗਾ ਸੂਰ ਮਨਾਇਆ। ਪਰ ਚਲੋ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਚਲੋ ਸਾਡੇ ਲੀਡਰ ਰਹੇ ਜੀ, ਜਾ ਕੇ ਉਹ ਸੇਬ ਦੀ ਪੇਟੀ ਵੀ ਲੈ ਕੇ ਗਏ ਹੋਣੇ। ਵੈਸੇ ਤਾਂ ਕਹਿੰਦੇ ਅੰਬ ਦੀ ਪੇਟੀਆਂ, ਕਹਿੰਦੇ ਆਮ ਬੜੇ ਪਸੰਦ ਹੈ ਕੇਜਰੀਵਾਲ ਸਾਹਿਬ ਨੂੰ, ਆਮ ਲੈ ਕੇ ਗਏ, ਅਲਫਾਂਸੋ, ਬਹੁਤ ਮਹਿੰਗਾ ਅੰਬ ਹੈ, ਸਾਰਿਆਂ ਤੋਂ ਮਹਿੰਗੀ ਵੈਰਾਈਟੀ ਅਲਫਾਂਸੋ। ਉਹ ਹਾਂਜੀ, ਚਲੋ, ਉਹ ਵਧੀਆ, ਮਾਲਕ ਉਹਨਾਂ ਨੂੰ ਕਾਇਮ ਰੱਖੇ, ਸਿਹਤ ਕਾਇਮ ਰੱਖੇ ਸਭ। ਮੈਂ ਕਿਸੇ ਦੀ ਬੇਟਾ ਮੇਰਾ ਕੋਈ ਕਿਸੇ ਨਾਲ ਕੋਈ ਜ਼ਾਤੀ ਰੰਜਿਸ਼ ਵੀ ਹੈ ਨਹੀਂ, ਆਪਾਂ ਤਾਂ ਰਾਜਨੀਤੀ ਦੀ ਗੱਲ ਕਰੀ ਜਾਂਦੇ ਹਾਂ। ਪਰ ਜਿਹੜੀ ਗੱਲ ਬਾਹਰ ਆ ਕੇ ਭਗਵੰਤ ਮਾਨ ਜੀ ਨੇ ਕਹੀ, ਮੈਂ ਇੱਥੇ ਚੁਟਕਲੇ ਸੁਣਾਉਣ ਨਹੀਂ ਆਇਆ ਸਾਹਿਬ, ਮੈਂ ਗੱਲ ਕਰਨ ਆਇਆ ਪਤੇ ਦੀ। ਇਹ ਗੰਢ ਬੰਨ੍ਹ ਲਿਓ ਸਾਹਿਬ। ਬਾਹਰ ਆ ਕੇ ਭਗਵੰਤ ਮਾਨ ਜੀ ਕੀ ਕਹਿੰਦੇ ਆ? ਭਗਵੰਤ ਮਾਨ ਜੀ ਕਹਿੰਦੇ, ਮੈਂ ਗਿਆ, ਮੈਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ, "ਭਗਵੰਤ ਮਾਨ ਜੀ, पंजाब कैसे चल रहा है?" ਮੈਂ ਕਿਹਾ, "ਜੀ, ਬਹੁਤ ਪੰਜਾਬ ठीक चल रहा है साहब। और बच्चों को किताबें मिल रही हैं क्या?" "हाँ जी, मिल रही हैं।"
उनको आटा मिल रहा है, अनाज मिल रहा है कि नहीं मिल रहा है? मिल रहा है। ਇਸ ਤਰ੍ਹਾਂ ਗਿਣਾਉਣ ਲੱਗੇ। ਮੈਂ ਕਿਹਾ ਸ਼ਾਇਦ ਮੈਂ ਕੇਰਾਂ ਦਾ ਚੱਕ ਕੇ ਫੋਨ ਕਰਨ ਲੱਗਿਆ ਸੀ ਭਗਵੰਤ ਮਾਨ ਜੀ ਨੂੰ। ਮੈਂ ਕਿਹਾ ਭਗਵੰਤ ਮਾਨ ਜੀ ਨੂੰ ਪੁੱਛਣਾ ਸੀਗਾ ਕਿ ਭਗਵੰਤ ਮਾਨ ਜੀ, ਉਹਨਾਂ ਨੇ ਆਹ ਨਹੀਂ ਪੁੱਛਿਆ ਵੀ ਸਾਡੀ ਬੀਬੀਆਂ ਨੂੰ 1000 ਰੁਪਇਆ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਆਹ ਨਹੀਂ ਪੁੱਛਿਆ ਕੇਜਰੀਵਾਲ ਸਾਹਿਬ ਨੇ ਵੀ ਭਗਵੰਤ ਮਾਨ ਜੀ, ਜਿਹੜਾ ਆਪਾਂ ਵਾਅਦਾ ਕੀਤਾ ਸੀਗਾ ਵੀ ਭੈਣਾਂ ਨੂੰ 1000-1000 ਰੁਪਇਆ ਦਿਆਂਗੇ, ਉਹ ਚਰਚਾ ਹੀ ਹੈ ਨਹੀਂ ਸਾਹਿਬ, ਖੜਕਾ ਹੀ ਹੈ ਨਹੀਂ। ਬੇਵਕੂਫ ਬਣਾਉਣ ਨੂੰ ਲੱਗੇ ਆ, ਦੱਬੀ ਤੁਰੇ ਦੇ ਕੰਮ, ਚੁਟਕਲੇ ਗਾਈ ਜਾਂਦੇ ਆ, ਕਿਤੇ ਕਹਿੰਦੇ ਛੱਲਾ ਗਾਈ ਜਾਂਦੇ, ਛੱਲਾ ਛੁੱਲਾ ਨਹੀਂ ਗਾਉਂਦੇ ਸਾਹਿਬ, ਝੱਲਾ ਬਣਾਈ ਜਾਂਦੇ ਪੰਜਾਬ ਨੂੰ। ਝੱਲਾ ਮੰਨ ਰੱਖਿਆ ਵੀ ਝੱਲੇ ਹੈ, ਚੁਟਕਲੇ ਦੋ ਸੁਣਾ ਲਿਓ, ਆਪਦੇ ਆਪ ਮਗਰ ਤੁਰੇ ਆਣਗੇ। ਕਿਉਂ ਸਾਹਿਬ? ਭੇਡਾਂ, ਅਸੀਂ ਭੇਡਾਂ ਅੱਗੇ। ਮੈਂ ਇਸੇ ਕਰਕੇ ਤੁਹਾਨੂੰ ਕਹਿਣਾ ਹੈ, ਲੋਕ ਮੇਰੇ ਤੇ ਨਾਰਾਜ਼ ਹੋ ਗਏ, ਤੁਸੀਂ ਤਾਂ ਵੋਟਾਂ ਵਾਸਤੇ ਬਣਾ, ਤੁਸੀਂ ਕਹੀ ਜਾਂਦੇ ਮੇਰੇ ਕਹੇ ਵੋਟਾਂ ਨਾ ਪਾਇਓ, ਬਿਲਕੁਲ ਨਾ ਪਾਇਓ ਸਾਹਿਬ। ਮੈਂ ਨਹੀਂ ਤੁਹਾਨੂੰ ਭੇਡਾਂ ਸਮਝਦਾ ਸਾਹਿਬ, ਮੇਰੇ ਤੋਂ ਸਾਰੇ ਸਿਆਣੇ ਹੋ, ਮੇਰੇ ਤਾਂ ਸੂਤ ਆਈ ਹੋਈ ਹੈ। ਵਾਹਿਗੁਰੂ ਦੀ ਮਿਹਰ ਹੈ ਮੇਰੇ, ਮੈਂ ਜਿਸ ਪਰਿਵਾਰ 'ਚ ਪੈਦਾ ਹੋ ਗਿਆ, ਮੈਨੂੰ ਤਾਂ ਮਿਹਨਤ ਨਹੀਂ ਕਰਨੀ ਪਈ, ਪੱਕੀ ਪਕਾਈ ਮਿਲ ਗਈ, ਮੇਰੇ ਸੂਤ ਆ ਗਿਆ, ਮੈਂ ਤੁਹਾਡੇ ਵਿਚਾਲੇ ਆ ਕੇ ਸਿਆਣਾ ਬਣ ਕੇ ਖੜ ਗਿਆ ਸਾਹਿਬ। ਤੁਸੀਂ ਆਪਣੇ ਹੱਥੀਂ ਕਮਾਉਂਦੇ ਹੋ ਸਾਹਿਬ। ਇਹਨਾਂ ਲੋਕਾਂ ਨੂੰ ਆ ਜਿਹੜੀ ਵੋਟ ਹੈ, ਬੜੀ ਸੋਚ ਸਮਝ ਕੇ ਪਾਇਓ। ਕੱਲੇ ਕਰਪਟ ਨਹੀਂ, ਕੱਲੇ ਭ੍ਰਿਸ਼ਟਾਚਾਰੀ ਇੱਕ ਪਾਸਿਓਂ ਨਹੀਂ ਸਾਹਿਬ, ਕੱਲੇ ਪੈਸਿਆਂ ਦੀ ਭ੍ਰਿਸ਼ਟਾਚਾਰ ਨਹੀਂ, they are morally corrupt. ਜਿਹੜੀ ਜਿਹੜੀ ਵੀਡੀਓ ਤੁਰੀਆਂ ਫਿਰਦੀਆਂ, ਹੁਣ ਤਾਂ ਹਿੰਦੁਸਤਾਨ 'ਚ ਅੱਗ ਲੱਗੀ ਪਈ ਹੈ ਸਾਹਿਬ। ਕਰਨਾਟਕਾ ਦੇਖੋ, ਕੀ ਰੌਲਾ ਪਿਆ ਖੜਾ ਉੱਥੇ, ਯੂਪੀ ਦੇਖੋ, ਆਹ ਹਰਿਆਣਾ ਦੇਖੋ, ਆਹ ਪੰਜਾਬ ਦੇਖੋ। ਪੰਜਾਬ ਦੇ ਅੰਦਰ ਫੇਰ ਮੈਂ ਇੱਧਰ ਆ ਜਾਊਂਗਾ, ਕਿਉਂਕਿ ਮੇਰੇ ਤੇ ਗੁਰਦਾਸਪੁਰ ਵਾਲਿਆਂ ਦਾ ਬਹੁਤ ਵੱਡਾ ਅਹਿਸਾਨ ਹੈ। ਮੇਰੇ ਵਰਗੇ ਕਮਲੇ ਨੂੰ ਉਹਨਾਂ ਨੇ ਐਮਪੀ ਬਣਾ ਕੇ ਪਾਰਲੀਮੈਂਟ ਭੇਜਤਾ। ਉੱਥੇ ਮੈਂ ਸਮਝਦਾ ਅਕਾਲੀ ਸਿਆਣੇ ਵਗੇ, ਉਹਨਾਂ ਨੇ ਘੱਟੋ ਘੱਟ ਕਿਸੇ ਮੋਰਲੀ ਕਰਪਟ ਬੰਦੇ ਨੂੰ ਪਾਸੇ ਕਰਤਾ, ਉਹ ਧਰਨੇ ਲਾਈ ਜਾਂਦੇ ਉੱਥੇ ਕਿ ਸਾਨੂੰ ਲੋਕ ਨਹੀਂ, ਅਸੀਂ ਪੰਥ ਦੇ ਖਿਲਾਫ। ਆਹ ਪੰਥ ਸਿਖਾਉਂਦਾ, ਆਹ ਕੰਮ ਸਿਖਾਉਂਦਾ ਸਭ ਆਹ ਕੰਮ ਸਿਖਾਉਂਦੇ ਆ। ਤੇ ਇੱਥੇ ਸਾਡੇ ਵਾਲੇ ਵੀ ਕਮਲੇ ਆ, ਕੋਈ ਨਾ ਕੋਈ ਐਸਾ ਬੰਦਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਸਾਹਿਬ, ਲੋਕ ਕਹਿ ਦੇਣਗੇ ਵੀ ਆਪ ਦੀ ਵਰਤੋਂ ਕਰਦਾ ਹੈ। ਸਾਹਿਬ, ਇੱਜ਼ਤ ਮਾਂ ਬੇਟੀਆਂ ਸਾਰਿਆਂ ਦੀ ਸਾਹਿਬ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਉਹਦੀ ਹਿਫਾਜ਼ਤ ਸਾਡੀ ਸਭ ਤੋਂ ਪਹਿਲਾਂ ਸਾਹਿਬ। ਡਿਵੈਲਪਮੈਂਟ ਹੁੰਦੀ ਰਹੂਗੀ, ਪੈਚ ਵਰਕ ਫੇਰ ਹੁੰਦੇ ਰਹਿਣਗੇ, ਪਰ ਬਹੂ ਬੇਟੀਆਂ ਕੰਨੀ ਇਸ ਕਰਕੇ ਵੋਟਾਂ ਦਾ ਦੂਰ ਦੀਆਂ ਗੱਲਾਂ, ਘਰੇ ਨਾ ਵੜਨ ਦਿਓ ਅਜਿਹੇ ਬੰਦਿਆਂ ਨੂੰ, ਡਿਊਟੀ ਤੇ ਪੈਰ ਨਾ ਰੱਖਣ ਦਿਓ। ਇਸ ਕਿਸਮ ਦੇ ਲੋਕ ਰਾਜਨੀਤੀ 'ਚ ਆ ਰਹੇ। ਅੱਜ ਇਹ ਲੋਕ ਚਿੱਟੇ ਲੀੜੇ, ਚਲੋ ਮੈਂ ਤਾਂ ਆਪਦਾ ਖੱਦਰ ਅਜੇ ਪਾਈ ਫਿਰਦਾ ਜੀ, ਅਜੇ ਕਮਲਾ ਮੈਂ ਆਪ ਲਈ ਫਿਰਦਾ। ਲੋਕ ਚਿੱਟਾ ਕੁੜਤਾ ਪਜਾਮਾ ਦੇਖ ਕੇ ਚੋਰ ਕਹਿ ਦਿੰਦੇ, ਸਾਲੇ ਚੋਰ ਤੁਰੇ ਫਿਰਦੇ। ਕਹਿੰਦੇ ਨਹੀਂ ਕਹਿੰਦੇ? ਅਸੀਂ ਜਾਂਦੇ ਕਹਿੰਦੇ ਨਹੀਂ ਸਾਰੇ, ਕਹਿੰਦੇ ਸਾਰੇ ਲੀਡਰ ਚੋਰ ਹੈ, ਠੱਗੀ ਹੈ, ਠੱਗ ਹੈ। ਪਰ ਠੱਗ ਬਣਾ ਕੇ ਭੇਜਦੇ ਕੌਣ ਸੀ?
ਕੋਈ ਜੰਮ ਕੇ ਦਾ ਜੰਮਦਾ ਤਾਂ MLA ਪੈਦਾ ਹੁੰਦਾ ਨਹੀਂ, ਆਪਾਂ ਹੀ ਬਣਾ ਕੇ ਭੇਜਦੇ ਹਾਂ। ਚਲੋ ਇੱਕ ਵਾਰੀ ਠੁੱਡਾ ਖਾ ਲਿਆ, ਦੁਬਾਰਾ ਫੇਰ ਠੋਕ ਦਿੰਦੇ ਹਾਂ, ਕੋਈ ਨਹੀਂ ਜੀ। ਨਹੀਂ ਸਰ, ਮੈਂ ਆਹੀ ਬੇਨਤੀ ਕਰਨਾ ਹੈ, ਬਹੁਤ ਹੀ ਤੁਸੀਂ ਕਿਸਮਤ ਵਾਲੇ ਹੋ, ਤੁਸੀਂ ਟਨਟਨਾ ਕੇ ਦੇਖਿਆ ਹੈ, ਸੋਮ ਪ੍ਰਕਾਸ਼ ਜੀ ਨੂੰ ਵੀ ਦੇਖਿਆ, ਇਹਨਾਂ ਦੇ ਕੰਮ ਕਰਨ ਦਾ ਤਰੀਕਾ ਦੇਖਿਆ। ਬਾਕੀ ਮੈਨੂੰ ਨਹੀਂ ਪਤਾ ਕਿਸੇ ਨੇ ਜਾ ਕੇ ਫਗਵਾੜੇ ਦੇਖਿਆ ਭੈਣ ਜੀ ਦਾ ਕੰਮ। ਇਹ ਕਹਿੰਦੇ ਸੁਨੀਲ ਨੇ, ਮੈਂ ਸੁਨੀਲ ਨੇ ਨਹੀਂ, ਮੈਂ ਤਾਂ ਤੁਹਾਡਾ ਕੰਮ ਬੋਲਦਾ ਸਾਂ। ਉਤਲਿਆਂ ਨੇ, ਦਿੱਲੀ ਵਾਲਿਆਂ ਨੇ ਬੈਠ ਕੇ ਦੇਖਿਆ। ਮੈਡਮ ਜੋਸ਼ ਨੂੰ ਪਤਾ ਜਿਸ ਕਿਸਮ ਦਾ ਆਹ ਕਰਦੇ ਉੱਥੇ ਧੀਆਂ ਦੀ ਲੋਹੜੀ ਦੋ ਵਾਰੀ ਮੈਂ ਗਿਆ। ਸਾਰੇ ਦੇ ਸਾਰੇ ਮੈਂ ਰਸਤੇ 'ਚ ਆ ਕੇ ਗੱਲ ਕਰ ਰਿਹਾ ਸੀ, ਚੰਗੀ ਲਾਲ ਮਹਾਜਨ ਜੀ ਨੇ ਮੈਨੂੰ ਕਿਹਾ, ਕਹਿੰਦੇ ਜੀ ਕੱਲ੍ਹ ਭੈਣ ਜੀ ਦਾ ਪ੍ਰੋਗਰਾਮ ਸੀਗਾ ਮੁਕੇਰੀਆਂ ਪਿੰਡ 'ਚ। ਇੱਕ ਪਿੰਡ 'ਚ ਇਹ ਕਹਿੰਦਾ ਜੀ 173 ਲੇਡੀਜ਼ ਬੈਠੀਆਂ ਸੀ ਜਦੋਂ ਇੱਕ ਪਿੰਡ ਦੇ ਅੰਦਰ 173। ਮੈਂ ਕਿਹਾ ਤੁਸੀਂ ਗਿਣੀਆਂ ਸੀ? ਕਹਿੰਦਾ ਹਾਂਜੀ ਮੈਂ ਗਿਣੀਆਂ ਸੀ। ਇਹ ਕਹਿੰਦਾ ਸਾਡੇ ਵਾਲੇ ਬੰਦੇ ਸੀਗੇ 100 ਤੋਂ ਘੱਟ। ਇਸ ਕਰਕੇ ਤੁਹਾਡਾ ਹੱਕ ਬਣਦਾ ਹੈ, ਤੁਸੀਂ ਜਿਵੇਂ ਕਿਹਾ ਨਾ ਵੀ ਤੁਸੀਂ ਦੇਖਿਓ ਕਿਤੇ 25,000 ਚ ਨਾ ਰਹਿ ਜਾਏ, 25,000 ਤੋਂ ਤੁਸੀਂ ਬਾਈ ਤਾਂ ਉਹਨਾਂ ਨੂੰ ਦੇ ਦਿੱਤੇ ਸੀਗੇ। ਇਸ ਕਰਕੇ ਬੜਾ ਤੁਹਾਡੇ ਕੋਲ ਅੱਛਾ ਮੌਕਾ ਹੈ ਸਰ। ਦੇਸ਼ ਦੀ, ਪੰਜਾਬ ਦੀ ਬਿਹਤਰੀ ਆਹ ਕਣੀਆਂ ਹੈ। ਜੇ ਜਿਹਾ ਬਣਾ ਕੇ ਭੇਜੋਗੇ, ਜਿਹੀ ਫਸਲ ਬੀਜੋਗੇ, ਉਹੋ ਜਿਹੀ ਕੱਟ ਲਓਗੇ। ਨਹੀਂ ਤਾਂ ਬਾਅਦ ਚ ਚੀਕਾਂ ਮਾਰਦਾ ਫਿਰ ਕੀ ਕਰੀਏ ਜੀ, ਅਜੇ ਬੰਦੇ ਨੂੰ ਵੋਟ ਪਾ ਤਾ, 5 ਸਾਲ ਨਹੀਂ ਮੁੜ ਕੇ ਕਿਸੇ ਨੇ ਧਿਆਨ ਦੇਣਾ। 5 ਸਾਲ ਵਾਸਤੇ ਗਈ, ਚੰਗਾ ਮਾੜਾ ਜੋ ਹੈ ਕੇਰਾਂ ਜਿਹੜਾ ਉਹ ਧੀ ਬਚ ਤਾਂ ਗਈ, ਉਹਦੇ ਬਾਅਦ ਨਹੀਂ ਕਿਸੇ ਨੇ ਪੁੱਛਣਾ। ਇਹ ਤੁਸੀਂ ਮਿਲ ਵਰਤ ਕੇ ਦੇਖਿਆ, ਕਿਸੇ ਘਾਟੀ ਬੰਦਿਆਂ ਦੀ ਮੈਂ ਗਾਰੰਟੀ ਦਿੰਦਾ, ਕਿਉਂਕਿ ਮੈਂ ਕੇਰਾਂ ਸ਼ੁਰੂ ਸ਼ੁਰੂ ਚ ਕਾਲਜ ਆ ਕੇ ਬਿਜ਼ਨਸ ਕਰਨ ਲੱਗਾ, ਮੈਂ ਕਿਸੇ ਦੀ ਗਾਰੰਟੀ ਦੇ ਦਿੱਤੀ ਹੈ, ਇੱਥੇ ਭੁਗਤਦਾ ਫਿਰਦਾ। ਉਹ ਮੇਰੇ ਵੱਡੇ ਬ੍ਰਦਰ ਡੈਥ ਹੋ ਗਈ, ਉਹ ਜਦੋਂ ਮੈਂ ਕਾਗਜ਼ ਸਾਈਨ ਕਰੀ ਨਾ, ਕਹਿੰਦੇ ਕਾਹਦੇ ਸਾਈਨ ਕਰੀ ਜਾਂਦਾ ਤੂੰ, ਐਂ ਕਰੀ ਜਾਂਦਾ ਜਿਵੇਂ ਫਿਲਮ ਸਟਾਰ ਹੋਇਆ, ਆਟੋਗ੍ਰਾਫ ਦੇਈ ਜਾਵੇ, ਜਾਂ ਦੇਣੇ ਪੈਣਗੇ, ਦੇਣੇ ਪਏ ਡਾਕਟਰ ਸਾਹਿਬ। ਇਸ ਕਰਕੇ ਅੱਜ ਦੀ ਧੀ ਹੈ ਨਾ, 5 ਸਾਲ ਭੁਗਤਣੀ ਪਊਗੀ। ਚੰਗੇ ਕੈਂਡੀਡੇਟ ਤੁਹਾਨੂੰ ਦਿੱਤੇ ਹੈ, ਪਲੀਜ਼ ਹੁੰਮ ਹੁਮਾ ਕੇ ਮਦਦ ਕਰੋ। ਮੈਂ ਤਾਂ ਇੰਨੀ ਬੇਨਤੀ ਤੁਹਾਨੂੰ ਕਰਨਾ ਹੈ, ਅਗਰ ਕਿਸੇ ਦੀ ਸ਼ਾਨ 'ਚ, ਗੁਸਤਾਖੀ 'ਚ ਮੈਂ ਕੋਈ ਗਲਤ ਸ਼ਬਦ ਕਹਿ ਗਿਆ, ਖਿਮਾ ਚਾਹੂੰਗਾ। ਜੈ ਹਿੰਦ ਸਰ।